ਕੈਂਸਰ ਤੋਂ ਜ਼ਿੰਦਗੀ ਦੀ ਜੰਗ ਹਾਰ ਚੁੱਕੀ ਨੇ Dolly Sohi ਤੇ 48 ਸਾਲ ਦੀ ਉਮਰ 'ਚ ਦੱਸਦੇ ਕਿ ਇਸ ਦੁਨੀਆ ਨੂੰ ਅਲਵਿਦਾ ਕਹਿ ਚੁੱਕਿਆ ਹੈ। ਇਸ ਵਿਚਾਲੇ ਕਲਸ਼, ਹਿਟਲਰ ਦੀਦੀ, ਦੋਵੇਂ ਦੇਵੋਂ ਦੇ ਦੇਸ਼ ਮਹਾਦੇਵ, ਮੇਰੀ ਆਸ਼ਿਕੀ ਤੁਮਸੇ ਹੀ ਹੈ, ਝਾਂਸੀ ਕੀ ਰਾਣੀ, ਕੁਮਕੁਮ ਭਾਗਯ, ਮੇਰੀ ਦੁਰਗਾ, ਪਰਿਨੀਤੀ ਅਤੇ ਸਿੰਦੂਰ ਦੀ Keemat ਸਮੇਤ ਕਈ ਹਿੱਟ ਟੀਵੀ ਜੋ ਸ਼ੋਜ਼ ਇਹਨਾਂ ਦੇ ਵੱਲੋਂ ਕੀਤੇ ਜਾ ਚੁੱਕੇ ਨੇ। ਟੀਵੀ ਸੀਰੀਅਲ ਭਾਬੀ ਤੋਂ ਇਹਨਾਂ ਨੂੰ ਫੇਮ ਮਿਲਿਆ ਸੀਗਾ, ਪ੍ਰਸਿੱਧੀ ਮਿਲੀ ਸੀਗੀ। ਕੁਝ ਹੀ ਘੰਟੇ ਪਹਿਲਾਂ ਵੱਡੀ ਭੈਣ ਅਮਨਦੀਪ ਸੋਹੀ ਦਾ ਵੀ ਪੀਲੀਆ ਕਰਕੇ ਮੌਤ ਹੋ ਚੁੱਕੀ ਹੈ। ਸਿਹਤ ਖਰਾਬ ਹੋਣ ਕਾਰਨ ਡੋਲੀ ਨੂੰ ਆਪਣਾ ਜੋ ਸ਼ੋਅ ਹੈ Jhanak, ਉਹ ਛੱਡਣਾ ਪਿਆ ਸੀਗਾ ਤੇ ਪਿਛਲੇ ਸਾਲ ਨਵੰਬਰ ਵਿੱਚ ਸਰਵਾਈਕਲ ਕੈਂਸਰ ਦਾ ਪਤਾ ਲੱਗਿਆ ਸੀਗਾ। ਕੀਮੋਥੈਰੇਪੀ ਲੈਣ ਤੋਂ ਬਾਅਦ ਲੰਬੇ ਸਮੇਂ ਤੱਕ ਸ਼ੂਟਿੰਗ ਨਹੀਂ ਕਰ ਸਕੀ ਸੀਗੀ Dolly Sohi ਤੇ ਕੈਨੇਡਾ ਦੇ ਐਨਆਰਆਈ ਅਵਨੀਤ ਤਨੋਆ ਨਾਲ ਉਹਨਾਂ ਦਾ ਵਿਆਹ ਹੋਇਆ ਸੀਗਾ। ਦੱਸ ਕੇ ਡੋਲੀ ਦੀ ਇੱਕ ਬੇਟੀ ਐਮਿਲੀ ਵੀ ਹੈ। ਡੋਲੀ ਦੀ ਵੱਡੀ ਭੈਣ ਅਮਨਦੀਪ ਸੋਹੀ ਨੂੰ ਬਦਤਮੀਜ਼ ਦਿਲ ਤੋਂ ਕਾਫੀ ਪ੍ਰਸਿੱਧੀ ਮਿਲੀ ਸੀ। ਤੇ ਦੱਸਦੇ ਕਿ ਪਹਿਲਾ ਜੋ ਹੈ ਮਸ਼ਹੂਰ ਟੀਵੀ ਐਕਟਰੈਸ Dolly Sohi ਦਾ ਦੇਹਾਂਤ ਹੋ ਚੁੱਕਿਆ ਹੈ। ਸਰਵਾਈਕਲ ਕੈਂਸਰ ਤੋਂ ਉਹਨਾਂ ਦੀ ਜ਼ਿੰਦਗੀ ਦੀ ਜੰਗ ਹਾਰ ਚੁੱਕੀ ਹੈ। ਇਸ ਵਿਚਾਲੇ ਉਹਨਾਂ ਦੀ ਜਦੋਂ ਉਹਨਾਂ ਦਾ ਮੌਤ ਹੋਈ ਤੇ ਉਹਨਾਂ ਦੀ ਜੋ ਭੈਣ ਹੈ ਉਹਨਾਂ ਦਾ ਜੋ ਗਮ ਬਰਦਾਸ਼ਤ ਨਹੀਂ ਕਰ ਸਕੀ, ਜਦੋਂ ਨੂੰ ਮੌਤ ਦੀ ਖਬਰ ਸਾਹਮਣੇ ਆਈ। ਹਾਲਾਂਕਿ ਪੀਲੀਆ ਤੋਂ ਜੂਝ ਰਹੀ ਸੀਗੀ ਤੇ ਉਹਨਾਂ ਨੇ ਵੀ ਆਪਣਾ ਦਮ ਤੋੜ ਦਿੱਤਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਸਾਹਿਲ ਪਾਵਾ ਫੋਨ ਲਾਈਨ ਤੇ ਮੌਜੂਦ ਨੇ। ਸਾਹਿਲ, ਮੰਦਭਾਗੀ ਖਬਰ ਹੈ, ਜ਼ਾਹਰ ਜੀ ਗੱਲ ਹੈ ਕਿ ਟੀਵੀ ਜਗਤ 'ਚ ਸੋਗ ਦੀ ਲਹਿਰ ਹੋਏਗੀ।
ਜੀ ਸਰਬਜੋਤ, ਅੱਜ ਸਵੇਰੇ ਹੀ ਇੱਕ ਬਹੁਤ ਮੰਦਭਾਗੀ ਖਬਰ ਜਿਹੜੀ ਆ ਉਹ ਸਾਹਮਣੇ ਆਈ ਕਿ ਟੀਵੀ ਐਕਟਰੈਸ Dolly Sohi, ਉਹਨਾਂ ਦੀ ਜਿਹੜੀ ਡੈਥ ਹੋਈ ਹੈ। ਤੇ ਇਹ ਸਭ ਤੋਂ ਮੰਦਭਾਗੀ ਖਬਰ ਇਸ ਕਰਕੇ ਵੀ ਹੈ ਪੂਰੇ ਪਰਿਵਾਰ ਵਾਸਤੇ ਕਿ ਉਸ ਤੋਂ ਕੁਝ ਘੰਟਿਆਂ ਪਹਿਲਾਂ ਹੀ ਉਹਨਾਂ ਦੀ ਸਿਸਟਰ ਦੀ ਡੈਥ ਹੋਈ ਸੀ, ਜਿਹੜੀ ਕਿ ਜੌਂਡਿਸ ਤੋਂ ਪੀੜਤ ਸੀਗੇ, ਅਮਨਦੀਪ ਕੌਰ, ਅਮਨਦੀਪ ਡੋਲੀ, ਅਮਨਦੀਪ ਸੋਹੀ। ਐਂਡ ਉਸ ਤੋਂ ਬਾਅਦ ਹੀ ਕੁਝ ਦੇਰ ਬਾਅਦ Dolly Sohi ਦੀ ਜਿਹੜੀ ਡੈਥ ਹੋਈ ਹੈ। ਉਹਨਾਂ ਨੂੰ ਸਰਵਾਈਕਲ ਕੈਂਸਰ ਸੀਗਾ, ਉਸ ਤੋਂ ਕਾਫੀ ਲੰਮੇ ਸਮੇਂ ਤੋਂ ਉਹਨਾਂ ਨਾਲ ਡੀਲ ਕਰ ਰਹੇ ਸੀਗੇ ਤੇ ਬਟ ਅੱਜ ਸਵੇਰੇ ਹੀ ਇਸ ਚੀਜ਼ ਦੇ ਬਾਰੇ ਪਤਾ ਲੱਗਾ ਤਾਂ ਬੜੀ ਹੀ ਮੰਦਭਾਗੀ ਖਬਰ ਹੈ। ਨਾਲੇ ਸਭ ਤੋਂ ਵੱਡੀ ਗੱਲ ਇਹ ਵੀ ਕਿ ਦੋਨੋਂ ਹੀ ਇੰਡਸਟਰੀ ਤੋਂ, ਟੀਵੀ ਇੰਡਸਟਰੀ ਤੋਂ ਬਿਲੋਂਗ ਕਰਦੇ ਸੀਗੇ। ਤੇ ਇਹ ਜਿਹੜੀ ਖਬਰ ਸੀਗੀ, ਜਿਹੜੀ ਪਹਿਲਾਂ ਸਿਸਟਰ ਦੀ ਖਬਰ ਸੀਗੀ, ਇਹ ਬੇਸਿਕਲੀ ਉਹਨਾਂ ਦੇ ਬ੍ਰਦਰ ਜਿਹੜੇ ਮੰਨੂ ਸੋਹੀ ਨੇ, ਉਹਨਾਂ ਵੱਲੋਂ ਕਨਫਰਮ ਕੀਤੀ ਗਈ। ਪਰ ਕੁਝ ਦੇਰ ਬਾਅਦ ਹੀ ਇੱਕ ਭੈਣ ਦਾ ਜਾਣਾ, ਉਹ ਵਾਕਈ 'ਚ ਹੀ ਇੱਕ ਪੂਰੇ ਪਰਿਵਾਰ ਵਾਸਤੇ ਐਂਡ ਉਹਨਾਂ ਦੇ ਚਾਹਣ ਵਾਲਿਆਂ ਲਈ ਸਭ ਤੋਂ ਵੱਡੀ ਗੱਲ, ਬੜੇ ਹੀ ਸ਼ੌਕਿੰਗ ਇੱਕ ਖਬਰ ਸੀਗੀ। ਤਾਂ ਇਹ Dolly Sohi ਤੇ ਉਹਨਾਂ ਦੀ ਜਿਹੜੀ ਸਿਸਟਰ ਹੈਗੀ ਆ, ਉਹਨਾਂ ਦੀ ਜਿਹੜੀ ਡੈਥ ਦੀ ਖਬਰ ਇੱਕ ਭਰਾ ਵੱਲੋਂ ਵੀ ਇੱਕ ਸਮਝ ਪਾਉਂਦੇ ਹਾਂ ਨਾ ਵੀ ਭਰਾ ਵੱਲੋਂ ਵੀ ਤੇ ਪੂਰੇ ਪਰਿਵਾਰ ਵੱਲੋਂ ਵੀ ਖੈਰ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ। ਪਰ ਜੇ Dolly Sohi ਬਾਰੇ ਹੋਰ ਥੋੜਾ ਹੋਰ ਜੇ ਮੈਂ ਜਾਣਕਾਰੀ ਦੇਵਾਂ ਤਾਂ ਉਹਨਾਂ ਨੇ ਜਿਹੜਾ ਆਪਣਾ ਕਰੀਅਰ 2000 ਵਿੱਚ ਸ਼ੁਰੂ ਕੀਤਾ ਸੀਗਾ। ਉਹਨਾਂ ਦਾ ਪਹਿਲਾ ਸੀਰੀਅਲ ਕਲਾਸ਼ ਆਇਆ ਸੀਗਾ, ਜਿਹਦੇ ਤੋਂ ਉਹਨਾਂ ਨੇ ਰਾਣੋ ਦਾ ਕਿਰਦਾਰ ਕੀਤਾ ਸੀਗਾ। ਉੱਥੋਂ ਉਹਨਾਂ ਨੇ ਆਪਣੀ ਟੀਵੀ ਇੰਡਸਟਰੀ ਦੀ ਸ਼ੁਰੂਆਤ ਕੀਤੀ ਸੀਗੀ ਤੇ ਜਿਵੇਂ ਅਸੀਂ ਸਾਰੇ ਜਾਣਦੇ ਹਾਂ, 1975 'ਚ ਉਹਨਾਂ ਦਾ ਜਿਹੜਾ ਜਨਮ ਹੋਇਆ ਸੀਗਾ, ਤਾਂ ਉਸ ਤੋਂ ਬਾਅਦ 2000 ਤੋਂ ਬਾਅਦ ਕਦੇ 23 ਤੋਂ 24 ਦੇ ਵਿੱਚ ਉਹਨਾਂ ਨੇ ਜਿਹੜਾ ਅਖੀਰਲਾ ਜਿਹੜਾ ਸੀਰੀਅਲ Jhanak, ਜਿਹਦੇ ਵਿੱਚ ਸ੍ਰਿਸ਼ਟੀ ਵਿਨਾਇਕ ਮੁਖਰਜੀ ਉਹਨਾਂ ਨੇ ਕਿਰਦਾਰ ਕੀਤਾ ਸੀਗਾ ਤੇ ਸਭ ਤੋਂ ਮਸ਼ਹੂਰ ਕਿਰਦਾਰ ਤੋਂ। ਤਾਂ ਜੇ Dolly Sohi ਦਾ ਗ੍ਰਾਫ ਦੇਖਿਆ ਜਾਵੇ ਤਾਂ ਬਹੁਤ ਹੀ ਸੋਹਣਾ ਤੇ ਬੜਾ ਹੀ ਚੰਗਾ ਕਿਰਦਾਰ ਰਿਹਾ। ਤਾਂ ਉਹਨਾਂ ਦੇ ਚਾਹਣ ਵਾਲੇ ਵੱਲੋਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ, ਤਾਂ ਅੱਗੇ ਤੱਕ ਉਹ ਬਾਤ ਕਰਦੇ ਰਹਿਣਗੇ। ਪਰ ਇਹ ਜਿਹੜੀ ਖਬਰ ਹੈ ਵਾਕਈ ਹੀ ਸਵੇਰੇ ਜਦੋਂ ਦੀ ਸੁਣਨ ਨੂੰ ਮਿਲੀ ਹੈ, ਜਦੋਂ ਆਈ, ਤਾਂ ਵਾਕਈ ਹੀ ਇੱਕ ਟੀਵੀ ਇੰਡਸਟਰੀ ਵਾਸਤੇ ਸਪੈਸ਼ਲੀ, ਕਿਉਂਕਿ film industry, music industry, TV industry, ਇਹਨਾਂ ਤਿੰਨਾਂ ਇੰਡਸਟਰੀਜ਼ਾਂ ਵਾਪਰਦਾ ਕੋਈ ਖੁਸ਼ੀ ਹੁੰਦੀ ਹੈ ਤਾਂ ਹਰ ਇੱਕ ਇੰਡਸਟਰੀ ਉਸ ਚੀਜ਼ ਨੂੰ ਬੜਾ ਚੰਗਾ ਮਾਣਦੀ ਵੀ ਹੈ ਤੇ ਕੋਈ ਗਮ ਵੀ ਜਿਹੜਾ ਉਹ ਇੰਡਸਟਰੀ ਟੀਵੀ ਕਲੋਜ਼ ਆ ਬੰਬੇ ਦੀ, ਤਾਂ ਟੀਵੀ ਇੰਡਸਟਰੀ ਵਿੱਚ ਬਹੁਤ ਇੱਕ ਬੜਾ ਵੱਡਾ ਇੱਕ ਜਿਹੜਾ ਹੈਗਾ ਸਦਮਾ ਕਈਆਂ ਲੋਕਾਂ ਨੂੰ ਲੱਗਿਆ ਹੈਗਾ ਕਿ Dolly Sohi ਦਾ ਇਸ ਤਰੀਕੇ ਦੇ ਨਾਲ ਜਾਣਾ। ਪਰ ਇੱਕ ਖਾਸ ਗੱਲ ਇਹ ਵੀ ਹੈ
ਜੀ ਸਾਹਿਲ ਜੀ,
ਮੈਂ ਕਹਿਣਾ ਚਾਹੂੰਗਾ ਕਿ Dolly Sohi ਨੇ ਕੁਝ ਦੇਰ ਪਹਿਲਾਂ ਹੀ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਪਾਈ ਸੀ, ਜਿੱਥੇ ਉਹਨਾਂ ਨੇ ਲਿਖਿਆ ਸੀਗਾ ਕਿ "Prayer, the world greatest wireless connection, works like miracle." ਤੇ ਉਹਨਾਂ ਨੇ ਆਪਣੇ ਵੱਲੋਂ ਇਹ ਇੱਕ ਦੱਸਿਆ ਆਪਣੇ ਚਾਹਣ ਵਾਲਿਆਂ ਨੂੰ ਕਿ ਪਲੀਜ਼ ਮੇਰੇ ਲਈ ਦੁਆ ਕਰੋ, ਜਿੱਥੇ ਉਹਨਾਂ ਨੇ ਇੱਕ ਆਪਣੇ ਚਾਹਣ ਵਾਲਿਆਂ ਨੂੰ ਦੱਸਤਾ ਸੀਗਾ ਕਿ ਮੈਂ ਕਿਸੇ ਪ੍ਰੋਬਲਮ ਵਿੱਚ ਹਾਂ। ਉਹਨਾਂ ਦੇ ਜਾਣਦੇ ਵੀ ਸੀਗੇ ਕਾਫੀ ਟਾਈਮ ਤੋਂ।
ਜੀ ਸਾਹਿਲ ਜੀ। ਜੀ, ਬਹੁਤ ਬਹੁਤ ਸ਼ੁਕਰੀਆ ਜੀ ਸਾਹਿਲ, ਸਾਨੂੰ ਤਮਾਮ ਜਾਣਕਾਰੀ ਦੇਣ ਲਈ। ਤੇ ਮੰਦਭਾਗੀ ਖਬਰ ਹੈ, ਟੀਵੀ ਜਗਤ ਦੇ ਲਈ ਸੋਗ ਦੀ ਲਹਿਰ ਹੈ, ਕਿਉਂਕਿ ਇੱਕੋ ਹੀ ਦਿਨ ਦੋਵਾਂ ਹੀ ਭੈਣਾਂ ਨੇ ਇਸ ਪਰਿਵਾਰ ਨੂੰ ਅਲਵਿਦਾ ਕਹਿ ਦਿੱਤਾ। ਇਸ ਦੇ ਵਿਚਾਲੇ ਦੱਸ ਕਿ ਪਰਿਵਾਰ 'ਚ ਸੋਗ ਦੀ ਲਹਿਰ ਹੈ। ਕੁਝ ਹੀ ਘੰਟੇ ਪਹਿਲਾਂ ਵੱਡੀ ਭੈਣ ਅਮਨਦੀਪ ਸੋਹੀ ਦੀ ਪੀਲੀਆ ਕਰਕੇ ਮੌਤ ਹੋਈ ਸੀਗੀ ਤੇ ਕੁਝ ਹੀ ਦੇਰ ਬਾਅਦ ਜੋ Dolly Sohi ਨੇ ਵੀ ਆਪਣਾ ਦਮ ਤੋੜ ਦਿੱਤਾ, ਇਸ ਦੁਨੀਆ ਨੂੰ ਅਲਵਿਦਾ ਕਹਿ ਦਿੱਤਾ। ਹਾਲਾਂਕਿ ਸਰਵਾਈਕਲ ਕੈਂਸਰ ਤੋਂ ਜੂਝ ਰਹੇ ਸੀਗੇ ਤੇ ਇਸੇ ਕਰਕੇ ਉਹਨਾਂ ਨੇ ਜੋ Jhanak ਸ਼ੋਅ ਸੀਗਾ, ਉਸ ਦੀ ਸ਼ੂਟਿੰਗ ਵੀ ਵਿੱਚ।